ਲਓ ਜੀ, Punjab ਦੇ ਸਾਰੇ ਵਾਸੀਆਂ, Punjab ਦੇ ਰਾਖਿਆਂ ਤੇ Punjab ਦੇ ਗੱਭਰੂਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ ਤੇ ਅਸਲਾਮ ਅਲੈਕੁਮ। Waheguru ਤੁਹਾਨੂੰ ChardiKala 'ਚ ਰੱਖੇ। ਲਓ ਜੀ, ਕੱਲ੍ਹ ਦਾ ਜਿਹੜਾ ਦਿਹਾੜਾ ਸੀ, ਉਹ ਬੜਾ ਹੀ ਇਤਿਹਾਸਕ ਦਿਹਾੜਾ ਸੀ Lahore Press club ਦੀ ਤਾਰੀਖ ਦੇ ਵਿੱਚ। ਮੇਰੇ ਕੋਲ ਅੱਜ ਵੀ ਬੜੀਆਂ ਅੱਛੀਆਂ ਅੱਛੀਆਂ ਸਮਾਚਾਰ ਨੇ ਔਰ ਖਾਲਿਸਤਾਨ ਦੇ ਹਵਾਲੇ ਨਾਲ, ਖਾਲਿਸਤਾਨ ਰੈਫਰੈਂਡਮ ਦੇ ਹਵਾਲੇ ਨਾਲ ਕੁਝ ਬੜੀ ਚੋਣਵੀਆਂ ਖਬਰਾਂ ਮੇਰੇ ਕੋਲ ਨੇ। ਮੈਂ ਸਾਰੀਆਂ ਤੁਹਾਨੂੰ ਜਿਹੜਾ ਆਪਣਾ ਉਹ ਦੱਸਾਂਗਾ ਕਿ ਜਨਾਬ ਇਸ ਵੇਲੇ ਖਾਲਿਸਤਾਨ ਦੇ ਰੈਫਰੈਂਡਮ ਦੀ ਜਿਹੜੀ ਤਿਆਰੀ ਜਿਹੜਾ ਵਾਸ਼ਿੰਗਟਨ 17 ਅਗਸਤ ਨੂੰ ਹੋ ਰਿਹਾ, ਉਹ ਕਿੱਥੇ ਤੱਕ ਪਹੁੰਚੀ ਹੈ ਤੇ ਕਿਸ ਕਿਸ ਤਰ੍ਹਾਂ ਕਿੰਨਾ ਜੋਸ਼ ਪਾਇਆ ਜਾ ਰਿਹਾ, ਕਿੰਨਾ ਜਜ਼ਬਾ ਪਾਇਆ ਜਾ ਰਿਹਾ, ਕਿੰਨੀ ਜਨਾਬ ਇਹਦੇ ਵਾਸਤੇ ਉਤਾਵਲਾਪਨ ਜਿਹੜਾ ਦਿਖਾ ਰਹੇ ਨੇ ਸਾਡੇ ਸਾਰੇ ਜਿਹੜੇ ਜਥੇਦਾਰ ਨੇ, ਸੰਗੀ ਸਾਰੇ ਨੇ, ਕਿਸ ਤਰ੍ਹਾਂ ਜਾਣੀ ਕਿ ਉਹਨਾਂ ਦੀ ਖੁਆਇਸ਼ ਹੈ ਕਿ ਜਲਦੀ ਜਲਦੀ 17 ਅਗਸਤ ਆਏ ਤੇ ਅਸੀਂ ਜਾ ਕੇ ਜਿਹੜਾ ਚੋਣਾਂ 'ਚ ਹਿੱਸਾ ਲਈਏ ਤੇ Washington DC ਕੈਪੀਟਲ ਹਿੱਲ ਪਹੁੰਚੀਏ। ਇਹਦੇ ਵਾਸਤੇ ਉਹ ਕਾਫਲੇ ਚੱਲ ਪਏ ਨੇ, ਕੁਝ ਅਗਾਹੀ ਮੁਹਿੰਮਾਂ ਚੱਲ ਰਹੀਆਂ। ਮੈਂ ਤੁਹਾਨੂੰ ਸਾਰੀ ਇੱਕ ਇੱਕ ਚੀਜ਼, ਤੁਹਾਨੂੰ ਪੂਰੀਆਂ ਤਸਵੀਰਾਂ ਦਿਖਾਵਾਂਗਾ ਕਿੱਥੇ ਕਿੱਥੇ ਕੀ ਹੋ ਰਿਹਾ, ਬਰਤਾਨੀਆ ਤੋਂ ਲੈ ਕੇ ਤੇ Canada ਤੱਕ ਵਾਇਆ ਅਮਰੀਕਾ। ਤੁਹਾਨੂੰ ਦੱਸਾਂਗਾ ਮੈਂ ਸਿੰਘ ਜਿਹੜੇ ਕਿੱਥੇ ਕਿੱਥੇ ਕੀ ਕੀ ਕਰ ਰਹੇ ਨੇ ਤਾਂ ਕਿ ਇਸ ਰੈਫਰੈਂਡਮ ਨੂੰ ਜਿਹੜਾ ਕਾਮਯਾਬ ਬਣਾਇਆ ਜਾਏ ਔਰ ਪੂਰੀ ਦੁਨੀਆ ਨੂੰ ਦਿਖਾਇਆ ਜਾਏ ਕਿ ਜਿਹੜੇ ਆਪਣਾ ਖਾਲਿਸਤਾਨ ਪੱਖੀ ਸਿੱਖ ਨੇ, ਉਹ ਇਸ ਟਾਈਮ ਕਿੰਨੀ ਮੁਸ਼ਕਲ 'ਚ ਨੇ ਹਿੰਦੁਸਤਾਨ ਦੇ ਵਿੱਚ ਔਰ ਹਿੰਦੁਸਤਾਨ ਕੋਲੋਂ ਆਜ਼ਾਦੀ ਜਿਹੜੀ ਉਹ ਕਿੰਨੀ ਜ਼ਰੂਰੀ ਹੈ ਔਰ ਖਾਲਿਸਤਾਨ ਜਿਹੜੀ ਉਹਦੀ ਲੋੜ ਹੁਣ ਪਹਿਲੇ ਤੋਂ ਕਿੰਨੀ ਜ਼ਿਆਦਾ ਹੈ। ਮੇਰੇ ਕੋਲ ਕੁਝ ਆਪਣਾ ਕੁਝ ਚੰਗੀਆਂ ਖਬਰਾਂ ਨੇ ਔਰ ਮੇਰੇ ਕੋਲ ਇੱਕ ਸ਼ਹਾਦਤ ਦੀ ਖਬਰ ਵੀ ਹੈ। ਉਹ ਵੀ ਤੁਹਾਨੂੰ ਮੈਂ ਆਖਰ 'ਚ ਦੱਸਾਂਗਾ ਕਿ ਸਾਡੇ ਗੱਭਰੂ ਨੂੰ ਜਿਹੜਾ ਉਹ ਕਿਸ ਤਰ੍ਹਾਂ ਜਿਹੜਾ ਸ਼ਹੀਦ ਕੀਤਾ ਗਿਆ ਤੇ ਉਹਦਾ ਕੀ ਕਸੂਰ ਸੀ ਵਿਚਾਰੇ ਦਾ, ਇਹ ਮੈਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲੇ ਜਨਾਬ ਅਸੀਂ ਵਨ ਬਾਈ ਵਨ ਆ ਜਾਂਦੇ ਹਾਂ। ਮੈਂ ਤੁਹਾਨੂੰ ਕਿਹਾ ਕਿ ਕੱਲ੍ਹ ਜਿਹੜਾ Lahore Press club ਦੀ ਇਤਿਹਾਸਕ ਦਿਹਾੜਾ ਸੀ, ਉਹਦੇ ਵਾਸਤੇ ਕਿਉਂਕਿ ਜਿਹੜੇ ਸਾਡੇ ਆਪਣਾ Sikh for Justice ਦੇ ਜਿਹੜੇ ਜਨਰਲ ਕਾਉਂਸਲ ਦੇ ਲਾਇਰ ਤੇ ਪ੍ਰਧਾਨ ਸਾਡੇ ਜਨਾਬ Gurapwant sing Pannu ਹੋਰਾਂ ਨੇ ਜਿਹੜਾ ਕੱਲ੍ਹ ਜੀ ਉਹ ਮੀਟ ਦੀ ਪ੍ਰੈਸ ਜਿਹੜਾ ਖਿਤਾਬ ਕੀਤਾ ਉੱਥੇ Lahore Press club ਦੇ ਵਿੱਚ ਰਾਤੀਂ 8 ਵਜੇ। ਮੈਂ ਤੁਹਾਨੂੰ ਜਿਵੇਂ ਵਾਅਦਾ ਕੀਤਾ ਸੀ ਤੁਹਾਡੇ ਨਾਲ, ਸਿੰਘਾਂ ਦੇ ਨਾਲ, ਕਿ ਮੈਂ ਇਸ ਨੂੰ Press conference ਨੂੰ ਜਿਹੜਾ ਲਾਈਵ ਜਿਹੜਾ ਉੱਥੋਂ ਦਿਖਾਵਾਂਗਾ Lahore Press club ਤੋਂ ਜਾ ਕੇ ਖੁਦ, ਤੇ ਅਸੀਂ ਜਨਾਬ ਆਪਣਾ ਵਾਅਦਾ ਪੂਰਾ ਕੀਤਾ। ਉਹ Press conference ਦੀ ਪੂਰੀ ਲਾਈਵ 1 ਘੰਟੇ ਦੀ ਜਿਹੜੀ ਆਪਣਾ ਲਾਈਵ ਸਟ੍ਰੀਮ ਹੋਈ ਹੈ, ਉਹ ਵੀ ਇਸੇ ਚੈਨਲ ਦੇ ਉੱਤੇ ਮੌਜੂਦ ਹੈ। ਤੁਸੀਂ ਅਗਰ ਜਿਹੜਾ ਕੋਈ ਰਹਿ ਗਿਆ ਸੁਣਨ ਤੋਂ, ਉਹ ਉੱਥੇ ਜਿਹੜਾ ਜਾ ਕੇ ਉਹਨੂੰ ਸੁਣ ਸਕਦਾ, ਪੂਰੀ ਤਰ੍ਹਾਂ ਦੇਖ ਸਕਦਾ। ਪੰਨੂ ਸਾਹਿਬ ਦੇ ਪੂਰੇ ਘੰਟੇ ਦਾ ਬੜਾ ਤਸੱਲੀ ਬਖਸ਼ ਜਵਾਬ ਦਿੱਤੇ ਨੇ ਉਹਨਾਂ ਨੇ। ਬੜੇ ਹੌਸਲੇ ਦੇ ਨਾਲ ਗੱਲਾਂ ਸੁਣੀਆਂ, ਸਵਾਲ ਸੁਣੇ ਪੱਤਰਕਾਰਾਂ ਦੇ, ਪੂਰੀ ਤਰ੍ਹਾਂ ਸਵਾਲ ਸੁਣੇ। ਬੜੇ ਤਲਖ ਸਵਾਲ ਵੀ ਸਨ ਪੱਤਰਕਾਰਾਂ ਦੇ, ਜਿਨ੍ਹਾਂ ਵਿੱਚੋਂ ਇਹ ਵੀ ਸੀ ਜਨਾਬ ਜੀ ਕਿ ਤੁਸੀਂ ਉਹੀ ਜਿਹੜਾ ਰੈਟਰਿਕ ਜਿਹੜਾ ਆਪਣਾ ਹਿੰਦੁਸਤਾਨ ਦੀ ਸਰਕਾਰਾਂ ਕਰਦੀਆਂ ਜੀ ਕਿ ਗਰਾਊਂਡ ਤੇ ਤੇ ਕੁਝ ਹੈ ਨਹੀਂ ਜੀ, ਤੁਸੀਂ ਬਾਹਰ ਬੈਠੇ ਜਿਹੜਾ ਉਹ ਖਾਲਿਸਤਾਨ ਦੀ ਜਿਹੜੀ ਆਪਣਾ ਉਹ ਲੜਾਈ ਲੜ ਰਹੇ ਹੋ। ਇਹਦਾ ਵੀ ਪੰਨੂ ਸਾਹਿਬ ਨੇ ਬੜਾ ਬੜਾ ਵਧੀਆ ਜਵਾਬ ਦਿੱਤਾ। ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਠੀਕ ਹੈ ਜੀ, ਲੇਕਿਨ ਮੈਂ ਵਨ ਬਾਈ ਵਨ। ਪਹਿਲੇ ਤਾਂ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ, ਮੈਂ ਤੁਹਾਨੂੰ ਮੇਰਾ Press conference ਦੀਆਂ ਜਿਹੜੀ ਕੋਈ ਚੰਦ ਮੈਂ ਕੋਈ ਬੁਲਟ ਪੁਆਇੰਟ ਜਿਹੜੇ ਨੇ ਤੁਹਾਡੇ ਸਾਹਮਣੇ ਰੱਖ ਦਵਾਂ, ਬਾਕੀ ਫਿਰ ਮੈਂ ਅਗਲੀਆਂ ਖਬਰਾਂ ਦੱਸਾਂਗਾ, ਕਿਉਂਕਿ ਬੜਾ ਅਹਮ ਤੇ ਆਪਣਾ ਕੰਮ ਸੀ ਇਹ ਜਿਹੜਾ Press conference ਉਹਨਾਂ ਨੇ ਕੀਤਾ, ਔਰ ਇਹ ਖਾਲਿਸਤਾਨ ਰੈਫਰੈਂਡਮ ਦੀ ਤਿਆਰੀ ਵਾਸਤੇ ਬੜਾ ਜਿਹੜੀ ਇਹਦੀ ਲੋੜ ਸੀ, ਬੜੀ ਜ਼ਰੂਰੀ ਸੀ, ਤਾਂ ਕਿ ਮੀਡੀਆ ਤੱਕ ਜਿਹੜੇ ਨਾ ਮੀਡੀਆ ਦੇ ਰਾਹੀਂ ਬਾਕੀ ਲੋਕਾਂ ਨੂੰ ਗੱਲਾਂ ਪਹੁੰਚਣ। ਉਹਨੇ ਜਨਾਬ ਕਿਹਾ ਕਿ ਸਭ ਤੋਂ ਪਹਿਲੀ ਗੱਲ ਤਾਂ ਉਹਨਾਂ ਨੇ ਰੋਕਿਆ, ਉਹਨੇ ਕਿਹਾ ਜਿੰਨੇ ਖਾਲਿਸਤਾਨ ਪੱਖੀ ਸਿੱਖ ਨੇ ਉਹਨਾਂ ਵਾਸਤੇ 15 ਅਗਸਤ ਜਿਹੜਾ ਇਹ ਯੌਮ ਆਜ਼ਾਦੀ ਦਾ ਕੋਈ ਜਿਹੜਾ ਆਪਣਾ ਉਹ ਦਿਹਾੜਾ ਨਹੀਂ ਹੈਗਾ, ਉਹ ਇਹਦਾ ਬਾਈਕਾਟ ਕਰਨਗੇ। ਤੇ ਦੂਜਾ ਉਹਨਾਂ ਨੇ ਕਿਹਾ ਜੀ ਕਿ ਜਿਹੜਾ ਕੋਈ ਗੱਭਰੂ ਨੌਜਵਾਨ, ਜਿਹੜਾ ਕੋਈ ਸਿੱਖ ਬੰਦਾ, ਜਿਹੜਾ ਵੀ ਕੋਈ ਆਦਮੀ ਨਰਿੰਦਰ Modi ਨੂੰ, ਫਿਤਨਤੁਲ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ, ਜਿਹੜਾ ਬੰਦਾ ਕੋਈ ਲਾਲ ਕਿਲੇ 'ਤੇ ਝੰਡਾ ਫਹਿਰਾਉਣ ਤੋਂ ਰੋਕੇਗਾ, ਉਹਨੂੰ ਵਾਸਤੇ ਉਹਨਾਂ ਨੇ ਕਿਹਾ ਜੀ ਕਿ ਉਹ 11 ਕਰੋੜ ਰੁਪਈਏ ਦਾ ਇਨਾਮ ਜਿਹੜਾ ਉਹਦੇ ਵਾਸਤੇ ਰੱਖਿਆ। ਐਸਾ ਬੰਦਾ ਜਿਹੜਾ ਕਿ ਉਹਨੂੰ ਝੰਡਾ ਚੜ੍ਹਾਉਣ ਤੋਂ ਰੋਕੇਗਾ, ਠੀਕ ਹੈ, ਉਹਦੇ ਵਾਸਤੇ 11 ਕਰੋੜ ਦਾ ਇਨਾਮ ਦਾ ਐਲਾਨ ਕੀਤਾ ਪੰਨੂ ਸਾਹਿਬ ਨੇ Sikh for Justice ਦੀ ਤਰਫੋਂ। ਦੂਸਰਾ ਉਹਨੇ ਇੱਕ ਹੋਰ ਬੜੀ ਗੱਲ ਕੀਤੀ, ਉਹਨੇ ਕਿਹਾ ਜੀ ਜਦੋਂ ਇਹ ਹੁਣ ਕਿੱਡੀ ਬਾਰਡਰ ਤੇ ਟੈਨਸ਼ਨ ਹੈ, ਲੋਕੀ ਮਰਨ ਡਏ ਨੇ। ਉਹਨੇ ਕਿਹਾ ਜੀ ਕਿ ਜਦੋਂ ਆਪਣਾ ਆਪਰੇਸ਼ਨ ਸਿੰਦੂਰ ਹੋਇਆ ਸੀ ਨਾਮ ਨਿਹਾਦ ਕਿਸਮ ਦਾ, ਉਦੋਂ ਵੀ ਉਹਨਾਂ ਨੇ ਰੋਕਿਆ ਸੀ ਸਿੰਘ ਫੌਜੀਆਂ ਨੂੰ ਕਿ ਤੁਸੀਂ ਜਿਹੜਾ ਨਾ ਇਹ ਲੜਾਈ ਨਾ ਲੜੋ, ਜਿਹਦੇ ਵਾਸਤੇ ਉਹਨਾਂ ਨੇ ਇਨਕਸ਼ਾਫ ਕੀਤਾ ਕਿ ਇਸ ਟਾਈਮ ਜਿਹੜਾ ਕੋਈ 25-30 ਫੌਜੀ ਜਿਹੜੇ ਸਿੱਖ ਨੇ, ਉਹਨਾਂ ਦੀ ਕੋਰਟ ਮਾਰਸ਼ਲ ਚੱਲ ਰਿਹਾ, ਯਾਨੀ ਕਿ ਹਿੰਦੁਸਤਾਨੀ ਜਿਹੜਾ ਨਾ ਉਹ ਕੋਰਟ ਮਾਰਸ਼ਲ ਦੀ ਕਾਰਵਾਈ ਉਹਨਾਂ ਦੇ ਖਿਲਾਫ ਕਰ ਰਿਹਾ ਕਿ ਤੁਸੀਂ ਜਨਾਬ ਕਿਉਂ ਜਿਹੜਾ ਨਾ ਪਾਕਿਸਤਾਨ ਦੇ ਖਿਲਾਫ ਕਿਉਂ ਲੜਨ ਤੋਂ ਇਨਕਾਰ ਕੀਤਾ। ਤੇ ਉਹਨਾਂ ਕਿਹਾ ਜੀ ਕੋਈ 100, 150, 200 ਬੰਦੇ ਫੌਜੀ ਜਿਹੜੇ ਨੇ ਉਹਨਾਂ ਦੀਆਂ ਖਿਲਾਫ ਇਨਕੁਆਇਰੀਆਂ ਚੱਲ ਰਹੀਆਂ ਇਸ ਮਾਮਲੇ ਦੇ ਉੱਤੇ। ਦੂਸਰਾ ਉਹਨਾਂ ਨੇ ਕਿਹਾ ਜੀ ਕਿ ਕਿੰਨਾ ਮੰਦਭਾਗਾ ਕੰਮ ਹੈ ਕਿ ਜਨਾਬ ਦੋਵਾਂ ਤਰਫੋਂ ਗੋਲਾਬਾਰੀ ਕਰਕੇ ਬੰਦੇ, ਉਹਨਾਂ ਨੇ ਐਲਾਨ ਕੀਤਾ, ਉਹਨਾਂ ਨੇ ਕਿਹਾ ਜੀ ਜਦੋਂ ਜਿਸ ਘੜੀ ਖਾਲਿਸਤਾਨ ਬਣ ਗਿਆ, ਖਾਲਿਸਤਾਨ ਯਾਨੀ ਕਿ ਆਜ਼ਾਦੀ ਲੈ ਲਈ ਹਿੰਦੁਸਤਾਨ ਤੋਂ, ਤੇ ਪਾਕਿਸਤਾਨ ਤੇ Punjab ਦਾ ਜਿਹੜਾ ਬਾਰਡਰ ਹੈ ਇਹ ਜਨਾਬ ਇੱਕ ਸੌਫਟ ਬਾਰਡਰ ਹੋਏਗਾ। ਉਹਨੇ ਕਿਹਾ ਜੀ ਕਿ ਜਿਵੇਂ ਯੂਰਪ ਦੇ ਬਾਰਡਰ ਨੇ ਕ੍ਰਾਸਿੰਗ, ਠੀਕ ਹੈ ਜੀ, ਬਗੈਰ ਵੀਜ਼ੇ ਤੋਂ, ਇਸ ਤਰ੍ਹਾਂ ਜਨਾਬ ਇਸ ਤਰ੍ਹਾਂ ਦੇ ਬਾਰਡਰ ਦੀ ਸ਼ਕਲ ਦਿੱਤੀ ਜਾਏਗੀ, ਜਿਹੜਾ ਕਿ ਬੜਾ ਹੀ ਅੱਛੀ ਗੱਲ ਹੈ। ਰਹਿਣ ਪੈਣ ਦੋਨੋਂ ਪਾਸੇ ਭਰਾ ਜਿਹੜੇ ਨੇ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣਗੇ। ਤੇ ਫਿਰ ਉਹ ਹਿੰਦੁਸਤਾਨ ਜਿਹੜਾ ਕਿ ਸਿੱਖਾਂ ਨੂੰ ਉਹਨਾਂ ਦੇ ਜਿਹੜਾ ਧਰਮ ਅਸਥਾਨ ਨੇ ਉਹਨਾਂ ਤੇ ਆਉਣ ਤੋਂ ਰੋਕਦਾ ਹੈ। ਇਹ ਦੇਖੋ ਨਾ ਹੁਣ ਬਾਬਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਹੁਣ ਆਪਣਾ ਜਨਮ ਸਥਾਨ ਆਪਣਾ ਉਹਨਾਂ ਦੀ ਆ ਰਹੀ ਹੈ, ਬਰਥਡੇ ਆ ਰਹੀ ਹੈ ਨਵੰਬਰ ਵਿੱਚ, ਨੇੜੇ ਪਹੁੰਚ ਗਿਆ, ਇਹ ਫਿਰ ਅੜਿੱਕਾ ਕਰੇਗਾ। ਜਦੋਂ ਆਪਣਾ ਇਹ ਜੰਗ ਦਾ ਮਾਹੌਲ ਹੋਇਆ, ਇਹਨਾਂ ਨੇ ਕਰਤਾਰਪੁਰ ਰਾਹਦਾਰੀ ਬੰਦ ਕਰ ਦਿੱਤੀ ਪਾਲੀ ਤਰਫੋਂ। ਹੁਣ ਬਾਕੀ ਜਿਹੜੇ ਧਾਰਮਿਕ ਜਿਹੜੇ ਮਾਮਲਾਤ ਨੇ ਉਹਨਾਂ ਦੇ ਜਿਹੜੇ ਉਹਨਾਂ 'ਚ ਆਉਣ ਤੇ ਇਹਨਾਂ ਨਾਲ ਰੋਕ ਪਾਉਂਦਾ। ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਤੁਹਾਨੂੰ ਪਤਾ ਉਹ ਤੇ ਹੁਣ ਬਾਬਾ ਜੀ ਦਾ Waheguru ਦਾ ਜਿਹੜਾ ਆਪਣਾ ਉਹ ਜਨਮ ਮਨਾਣਾ ਸੀ। ਤੁਹਾਨੂੰ ਪਤਾ ਨਨਕਾਣਾ ਸਾਹਿਬ ਗੁਰੂ ਸਾਹਿਬ ਦੀ ਗ੍ਰੰਥ ਦਾ ਜਲੂਸ ਨਿਕਲਦਾ ਐਡਾ ਵੱਡਾ। ਹੁਣ ਉਹ ਹਿੰਦੁਸਤਾਨ ਜਿਹੜਾ ਉੱਥੋਂ ਫਿਰ ਪਾਬੰਦੀਆਂ ਲਾਉਣ ਨੂੰ ਸੋਚਦਾ ਪਿਆ। ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ Khalistan ਜਿਹੜਾ ਨਾ ਬੜਾ ਜ਼ਰੂਰੀ ਹੈ, ਤਾਂ ਕਿ ਕਮ ਸੇ ਕਮ ਆਪਣੇ ਜਿਹੜੇ ਮਜ਼ਹਬੀ ਜਿਹੜੇ ਆ ਉਹਨਾਂ ਦੀਆਂ ਯਾਦਗਾਰਾਂ ਨੇ, ਗੁਰੂ ਸਾਹਿਬ ਦਾ ਆਪਣਾ ਇੱਥੇ ਜਨਮ ਸਥਾਨ ਹੈ ਨਨਕਾਣਾ ਸਾਹਿਬ ਵਿੱਚ, ਫਿਰ ਸਮਾਧੀ ਉਹਨਾਂ ਦੀ ਆਪਣਾ ਕਰਤਾਰਪੁਰ ਵਿੱਚ ਹੈ, ਤੇ ਤਾਂ ਕਿ ਫ੍ਰੀ ਜਿਹੜਾ ਨਾ ਮਾਮਲਾ, ਇਹ ਉਹਨਾਂ ਨੇ ਬੜਾ ਵਿਸਤਾਰ ਦੇ ਨਾਲ ਵਾਜ਼ਿਹ ਕਰ ਦਿੱਤਾ। ਫਿਰ ਮੈਂ ਉਹਨੂੰ ਇੱਕ ਸਵਾਲ ਕੀਤਾ ਸੀ ਕਿ ਜਿਹੜੀ ਤੁਹਾਡੇ ਜਿਹੜਾ ਯਾਨੀ ਕਿ ਪੰਨੂ ਸਾਹਿਬ ਦਾ ਜਿਹੜਾ ਕੇਸ ਹੈਗਾ, ਉਹਦੇ 'ਚ ਕੋਰਟ ਫਾਈਲਿੰਗ ਹੋ ਗਈ, ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੁਸੀਂ ਜਿਹੜਾ ਕਿੰਨਾ ਕੁ ਯਾਨੀ ਕਿ ਪੁਰਉਮੀਦ ਹੋ ਕਿ ਜਿਹੜੀ ਹਿੰਦੁਸਤਾਨੀ ਸਰਕਾਰ ਹੈ, ਇਹਨੂੰ ਤੁਸੀਂ ਜਿਹੜਾ ਸਮਨ ਕਰਾ ਕੇ ਤੇ ਉਹ ਕੋਰਟ ਵਿੱਚ ਪੇਸ਼ ਕਰਾ ਸਕੋ, ਰਾਅ ਦੇ ਚੀਫ ਨੂੰ ਉੱਥੇ ਬੁਲਵਾਓ, ਕਿਉਂਕਿ ਪਲਾਟ ਤੇ ਸਾਰਾ ਰਾਅ ਦੇ ਆਪਣਾ ਦਿੱਲੀ 'ਚ ਬਣਿਆ, ਉਹਦੇ ਵਿੱਚ ਨਿਖਿਲ ਗੁਪਤਾ ਜੈਸੇ ਲੋਕ ਤੇ ਅੱਗੇ ਬਾਕੀ ਜਿਹੜੇ ਇਹ ਤੇ ਸਾਰੇ ਅੱਗੇ ਪਿਆਦੇ ਸਨ। ਤੇ ਉਹਨਾਂ ਨੇ ਕਿਹਾ ਜੀ ਕਿ ਦੇਖੋ, ਕੁਝ ਲੋਕਾਂ ਨੂੰ ਤੇ ਹਿੰਦੁਸਤਾਨ ਜਿਹੜਾ ਨਾ ਉਹ ਡਿਪਲੋਮੈਟਿਕ ਇਮਿਊਨਿਟੀ ਕਲੇਮ ਕਰ ਸਕਦਾ ਸੀ, ਉਹ ਜੀਓ ਡੋਲ ਨੂੰ ਕਰ ਸਕਦਾ, ਲੇਕਿਨ ਬਾਕੀ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਜਿਹੜਾ ਜਵਾਬ ਦੇਣਾ ਪਏਗਾ ਉੱਥੇ ਔਰ ਸਜ਼ਾਵਾਂ ਵੀ ਹੋਣਗੀਆਂ। ਦੂਸਰਾ ਉਹਨਾਂ ਨੇ ਕਿਹਾ ਜੀ ਕਿ ਉਹਨੇ ਇੱਕ ਬੜੀ ਵੱਡੀ ਹੋਰ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਜੀ ਕਿ ਗੁਜ਼ਸ਼ਤਾ 6 ਮਹੀਨੇ ਦੇ ਵਿੱਚ ਜਿਹੜਾ ਉਹਨੇ ਕਿਹਾ ਨਾ ਤੁਹਾਨੂੰ ਕਿ ਜੀ ਕਿ Punjab ਦੀ ਗਰਾਊਂਡ ਦੇ ਉੱਤੇ ਕੁਝ ਨਹੀਂ ਸਿੱਖ Khalistan ਦੀ ਮੂਵਮੈਂਟ, ਉਹਨੇ ਕਿਹਾ ਜੀ ਕਿ ਅਗਰ ਗਰਾਊਂਡ ਦੇ ਉੱਤੇ ਕੁਝ ਨਹੀਂ ਤੇ ਫਿਰ ਪਿਛਲੇ 6 ਮਹੀਨਿਆਂ ਵਿੱਚ ਜਿਹੜਾ 400 ਸਿੰਘ ਪਕੜਿਆ, 400 ਸਿੰਘ ਨੌਜਵਾਨ ਹਿੰਦੁਸਤਾਨ ਨੇ ਗ੍ਰਿਫਤਾਰ ਕੀਤੇ ਨੇ, ਇੱਥੇ ਪੁਲਿਸ ਮੁਕਾਬਲਿਆਂ 'ਚ ਮਾਰੇ ਨੇ, ਉਹ ਕਿਉਂ ਮਾਰ ਰਹੇ ਨੇ? ਸਵਾਲ ਉਹਨਾਂ ਦਾ ਬੜਾ ਜਵਾਬ ਜਾਇਜ਼ ਸੀ ਕਿ ਅਗਰ ਇੱਥੇ ਗਰਾਊਂਡ ਦੇ ਉੱਤੇ ਕੁਝ ਹੈ ਹੀ ਨਹੀਂ, ਲੋਕ ਕੋਈ ਕਰ ਹੀ ਨਹੀਂ ਰਹੇ, ਤੇ ਫਿਰ ਜਿਹੜੇ ਪੁਲਿਸ ਜਿਹੜੀ ਹੈ ਕਿਉਂ ਸਿੰਘਾਂ ਨੂੰ ਫੜ ਫੜ ਕੇ ਮਾਰ ਰਹੀ? ਉਹਨਾਂ ਨੇ ਕਿਹਾ ਜੀ ਇਹ ਉਹੀ ਤਸਲਸਲ ਜਿਹੜਾ 84 ਤੋਂ ਚੱਲਿਆ ਆ ਰਿਹਾ, ਸਿੱਖ ਨੌਜਵਾਨਾਂ ਦੇ ਖਿਲਾਫ ਜਿਹੜਾ ਇਹ ਜਿਹੜੇ ਮੁਜ਼ਾਹਮਤ ਕਰਦੇ ਨੇ, ਉਹਨਾਂ ਨੂੰ ਜਨਾਬ ਫੜ ਕੇ ਮਾਰਦੇ ਨੇ। ਇਸੇ ਵਿੱਚ ਤੁਹਾਨੂੰ ਮੈਂ ਕਿਹਾ ਸੀ ਕਿ ਇੱਕ ਜਿਹੜਾ ਤੁਹਾਨੂੰ ਮੈਂ ਖਬਰ ਦਿਆਂਗਾ, ਜਿਹੜੀ ਸ਼ਹਾਦਤ ਦੀ ਖਬਰ ਹੈ। ਮੈਂ ਤੁਹਾਨੂੰ ਪਿਛਲੇ 2 ਦਿਨ ਪਹਿਲੇ ਤੁਹਾਨੂੰ ਮੈਂ ਇੱਕ ਗੱਲ ਦੱਸੀ ਸੀ ਕਿ ਹਿੰਦੁਸਤਾਨ ਦੇ ਆਪਣਾ ਜਿਹੜੇ Punjab, ਚੜ੍ਹਦੇ Punjab ਦੀਆਂ ਕੰਧਾਂ ਉੱਤੇ Khalistan ਜਿੰਦਾਬਾਦ ਦੇ ਨਾਅਰੇ ਲਿਖੇ ਗਏ ਸਨ। ਉਹਦੇ 'ਚ ਪੁਲਿਸ ਜਿਹੜੀ ਸੀ ਪਿੱਛੇ ਲੱਗੀ ਹੋਈ ਸੀ। ਉਹਨਾਂ ਨੇ ਜਨਾਬ ਇੱਕ ਨੌਜਵਾਨ ਮੇਰਾ ਗੱਭਰੂ, ਦੇਖੋ ਸੋਹਣਾ ਤਸਵੀਰ ਦੇਖੋ, ਕਿੱਡੀ ਸੋਹਣੀ, ਕਿੱਡਾ ਸੋਹਣਾ ਗੱਭਰੂ ਨੌਜਵਾਨ, ਇਹਨੂੰ ਫੜ ਕੇ ਉਹਨਾਂ ਨੇ ਤੇ ਪੁਲਿਸ ਮੁਕਾਬਲਾ ਬਣਾ ਕੇ ਤੇ ਇਹਨੂੰ ਜਿਹੜਾ ਨਾ ਸ਼ਹੀਦ ਕਰ ਦਿੱਤਾ। ਇਹ ਵੀ ਸ਼ਹੀਦ ਹੈ, ਇਹਦਾ ਖੂਨ ਵੀ ਸ਼ਾਮਲ ਹੋ ਗਿਆ Khalistan ਦੀ ਆਜ਼ਾਦੀ ਦੇ ਵਿੱਚ, ਆਜ਼ਾਦੀ ਦੀ ਜੱਦੋਜਹਿਦ ਵਿੱਚ, ਆਜ਼ਾਦੀ ਦੀ ਤਹਿਰੀਕ ਵਿੱਚ ਇਸ ਗੱਭਰੂ ਨੌਜਵਾਨ ਦਾ ਖੂਨ ਵੀ ਜਿਹੜਾ ਉਹ ਪੈ ਗਿਆ ਹੋਇਆ। ਇਹ ਜਨਾਬ ਪੰਨੂ ਸਾਹਿਬ ਜਿਹੜੀ Lahore Press club 'ਚ ਇੱਕ ਤਾਰੀਖੀ Press conference ਸੀ, ਮੈਂ ਤੁਹਾਨੂੰ ਕਿਹਾ ਸੀ ਉਹਦੇ ਇੱਕ ਮੋਟੇ-ਮੋਟੇ ਪੁਆਇੰਟ ਦੱਸ ਦੇਵਾਂ। ਹੁਣ ਆ ਜਾਓ ਜੀ, ਹੁਣ ਤੁਹਾਨੂੰ ਪਤਾ ਕੱਲ੍ਹ ਐਤਵਾਰ ਵਾਲੇ ਦਿਨ ਵੈਨਕੂਵਰ ਵਿੱਚ, Canada ਵਿੱਚ ਇੱਕ ਜਿਹੜਾ ਵੈਨਕੂਵਰ ਤੇ ਜਿਹੜਾ ਉਹਨਾਂ ਦਾ ਹਿੰਦੁਸਤਾਨ ਦਾ ਜਿਹੜਾ ਸਫਾਰਤਖਾਨਾ, ਕੌਂਸਲਖਾਨਾ ਸੀ, ਉਹਦੇ ਬਾਹਰ ਇੱਕ ਇਹਤਜਾਜ ਰੱਖਿਆ ਸੀ ਸ਼ਹੀਦ ਨਿੱਜਰ ਐਸੋਸੀਏਸ਼ਨ ਨੇ। ਉਹ ਭਰਪੂਰ ਇਹਤਜਾਜ ਹੋਇਆ। ਇਹ ਤੁਸੀਂ ਤਸਵੀਰਾਂ ਦੇਖਦੇ ਪਏ ਹੋ। ਔਰ ਉਹਦੇ ਜਿਹੜਾ ਕੌਂਸਲ ਜਨਰਲ ਹੈ, ਇਹਤਜਾਜ ਇਸ ਵਾਸਤੇ ਹੋ ਰਿਹਾ ਸੀ ਕਿ ਕੌਂਸਲ ਜਨਰਲ ਜਿਹੜਾ ਸੂਈ ਕੋਈ ਜਿਹੜਾ ਹੈ, ਇਹ ਜਨਾਬ ਉੱਥੇ ਏਜੰਟ ਭਰਤੀ ਕਰ ਰਿਹਾ, ਤਾਂ ਕਿ ਏਜੰਟ ਭਰਤੀ ਕਰਕੇ ਸਿੱਖਾਂ ਦੀ ਜਿਹੜੀ ਆਪਣਾ ਉਹ ਕੀ ਕਹਿੰਦੇ ਨੇ, ਉਹਨਾਂ ਦੀਆਂ ਜਸੂਸੀਆਂ ਕਰਾਈਆਂ ਜਾਣ, ਉੱਥੇ ਮਰਵਾਏ ਜਾਣ, ਸਿੱਖ ਭਰਾ ਮੇਰੇ ਸ਼ਹੀਦ ਕਰਵਾਏ ਜਾਣ, ਜਿਵੇਂ ਸ਼ਹੀਦ ਨਿੱਜਰ ਸਾਹਿਬ ਨੂੰ ਕਰਵਾਇਆ, ਔਰ ਫਿਰ ਦੂਸਰਾ ਮੰਦਭਾਗੇ ਕੰਮ ਕਰਵਾਏ ਜਾਣ, ਇਹ Bishnoi Gang ਦੀ ਕਾਰਵਾਈਆਂ ਉੱਥੇ ਕਰਵਾ ਕੇ ਜਨਾਬ ਉਹਨਾਂ ਨੂੰ ਪਾ ਦਿੱਤਾ ਜਾਏ Khalistan ਦੇ ਉੱਤੇ। ਇਸ ਵਾਸਤੇ ਇਹ ਜਿਹੜਾ ਬੜਾ ਭਰਪੂਰ ਜਿਹੜਾ ਇਹਤਜਾਜ ਹੋਇਆ, ਉਹ ਵੀ ਜਨਾਬ ਇੱਕ ਕਾਮਯਾਬ ਕਿਸਮ ਦਾ ਇਹਤਜਾਜ ਰਿਹਾ। ਗੱਲ ਜਦੋਂ ਅਸੀਂ ਕਰਨੇ ਆ ਆਪਣਾ ਜਸੂਸੀ ਦੀ, ਤੇ ਫਿਰ ਇੱਕ ਹੋਰ ਖਬਰ ਵੀ ਮੇਰੇ ਕੋਲ ਲੈ ਲਓ, ਇੱਕ ਹੋਰ ਆਪਣਾ ਸੂਚਨਾ ਲੈ ਲਓ ਕਿ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਨੇ ਜਿਹੜੇ ਆਪਣਾ ਹਿੰਦੁਸਤਾਨ ਦੇ ਜਸੂਸ ਜਿਹੜੇ ਨੇ, ਉਹਨਾਂ ਨੂੰ ਉੱਥੋਂ ਮੁਲਕ ਬਦਰ ਕੀਤਾ, ਕੁਝ ਨੂੰ ਫੜਿਆ, ਗ੍ਰਿਫਤਾਰ ਕੀਤਾ ਭਾਰੀ ਮਾਤਰਾ ਦੇ ਵਿੱਚ। ਉਹ ਉੱਥੇ ਇਹੀ ਕੰਮ ਕਰਵਾ ਰਹੇ। ਤੁਹਾਨੂੰ ਦੱਸਾਂ, ਜਿਹੜੇ ਹੁਣ ਜਿਹੜੇ ਹਿੰਦੁਸਤਾਨ ਦੇ ਯੂਰਪੀ ਮੁਲਕਾਂ ਦੇ ਵਿੱਚ ਤੇ ਅਮਰੀਕਾ, Canada ਵਿੱਚ ਜਿਹੜੇ ਇਹਨਾਂ ਦੇ ਸਫਾਰਤਖਾਨੇ ਨੇ, ਜਿਹੜੀਆਂ ਅੰਬੈਸੀਆਂ ਨੇ, ਉਹ ਸਾਦਾ ਅੰਬੈਸੀਆਂ ਨਹੀਂ, ਉਹ ਜਸੂਸੀ ਦੇ ਗੜ੍ਹ ਨੇ। ਉੱਥੇ ਰਾਅ ਦੇ ਏਜੰਟ ਪਾਏ ਜਾਂਦੇ ਨੇ। ਇਹ ਉੱਥੇ ਜਨਾਬ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਕਰਾਉਂਦੇ ਨੇ, ਜਿਹੜਾ ਇਹਨਾਂ ਦੀ ਆਈਡੀਆਲੋਜੀ 'ਚ ਸ਼ਾਮਲ ਹੈ, ਜਿਹੜਾ ਰਾਅ ਦੇ ਹੈੱਡਕੁਆਟਰ ਵਿੱਚ ਪੂਰੀ ਤਰ੍ਹਾਂ ਉਹਦਾ ਦੇਖਭਾਲ ਕੀਤੀ ਜਾਂਦੀ ਹੈ, ਪੈਸੇ ਦਿੰਦੇ ਨੇ, ਠੀਕ ਹੈ ਜੀ, ਹਾਇਰ ਕਰਦੇ ਨੇ ਪਲਾਟ ਲੋਕਾਂ ਨੂੰ ਮਰਵਾਉਣ ਵਾਸਤੇ, ਸ਼ੂਟਰ ਹਾਇਰ ਕਰਦੇ ਨੇ ਪੈਸੇ ਦੇ ਕੇ। ਇਹ ਹੁਣ ਸਾਰੀਆਂ ਅੰਬੈਸੀਆਂ ਜਿਹੜੀਆਂ ਨੇ, ਬਾਕੀ ਧੰਦੇ ਕੰਮ ਛੱਡ ਕੇ ਸਿਰਫ ਇਸ ਕੰਮ ਤੇ ਲੱਗ ਗਈਆਂ ਕਿ ਕਿਸ ਤਰ੍ਹਾਂ ਜਿਹੜਾ ਖਾਲਿਸਤਾਨ ਦੇ ਲੋਕਾਂ ਨੂੰ ਜਿਹੜਾ ਅਸੀਂ ਮਰਵਾਣਾ ਹੈ, ਬਾਹਰ ਉਹਨਾਂ ਨੂੰ ਤੰਗ ਕਰਨਾ, ਮਰਵਾਣਾ, ਕਿਸੇ ਨੂੰ ਤੰਗ ਕਰਨਾ। ਸਰਦਾਰ ਪੰਮਾ ਸਿੰਘ ਨੂੰ ਇੱਥੋਂ ਤੱਕ ਤੁਹਾਨੂੰ ਪਤਾ UK ਵਿੱਚ ਕਿਸ ਤਰ੍ਹਾਂ ਪੁਰਤਗਾਲ ਜਾ ਕੇ ਤੰਗ ਕਰਵਾਇਆ, ਉਹ ਵੀ ਨੋਟ ਹੋਇਆ। ਜਰਮਨ ਵਿੱਚ ਇਹਨਾਂ ਦੇ ਜਿਹੜਾ ਸੀ ਦੋ ਜੋੜੇ ਨੂੰ ਆਪਣਾ ਸਜ਼ਾ ਹੋਈ ਉੱਥੇ ਜਰਮਨ ਅਦਾਲਤ ਨੇ। ਐਸੇ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਵੀ ਹੁਣ ਜਿਹੜੇ ਨੇ ਫੜੇ, ਇਹ ਕੋਸ਼ਿਸ਼ਾਂ ਕਰਦੇ ਨੇ ਪਰ ਇਹ ਫੜੇ ਜਾਂਦੇ ਨੇ, ਕਿਉਂਕਿ ਜਿਹੜੇ ਲੋਕ ਹਾਇਰ ਕਰਦੇ ਨੇ, ਜਿਹੜੇ ਏਜੰਟ ਨੇ, ਉਹ ਸਿਰਫ ਪੈਸਿਆਂ ਵਾਸਤੇ ਕੰਮ ਕਰਦੇ ਨੇ। ਉਹਨਾਂ ਦੀ ਕੋਈ ਜਿਹੜੀ ਨਜ਼ਰੀਆਤੀ ਜਾਂ ਵੈਸੇ ਕੋਈ ਮੁਹੱਬਤ ਆਪਣੇ ਦੇਸ਼ ਦੀ ਜਾਂ ਵੈਸੇ ਉਹ ਕੰਮ ਜਿਹੜਾ ਨਾ ਉਹ ਹੈ ਨਹੀਂ। ਇਸ ਵਾਸਤੇ ਸਿਰਫ ਜਿਹੜਾ ਪੈਸੇ ਲਓ ਤੇ ਕੰਮ ਕਰਾਓ, ਉਹ ਜਨਾਬ ਇਸ ਵਾਸਤੇ ਜਿਹੜੇ ਨੇ ਉਹ ਫੜੇ ਵੀ ਜਾਂਦੇ ਨੇ। ਆਸਟ੍ਰੇਲੀਆ 'ਚ ਤਾਜ਼ਾ ਵਾਕਿਆ। ਹੁਣ ਆ ਜਾਓ ਜਨਾਬ ਅਮਰੀਕਾ ਦੀ ਤਰਫ। ਵੀ ਜਨਾਬ ਧੱਕ ਪਾ ਦਿੱਤੀ ਹੈ ਸਿੰਘਾਂ ਨੇ, ਸਿੰਘਾਂ ਨੇ ਧੱਕ ਪਾ ਦਿੱਤੀ ਹੈ। ਇੱਕ ਤੇ ਜਨਾਬ ਇਹ ਤੁਸੀਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਜਨਾਬ ਵਾਸ਼ਿੰਗਟਨ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ, ਕਾਰ ਰੈਲੀਆਂ ਕੱਢੀਆਂ ਜਾਂਦੀਆਂ, ਲੋਕਾਂ ਨੂੰ ਸੱਦੇ ਦਿੱਤੇ ਜਾ ਰਹੇ ਨੇ ਜਨਾਬ ਕਿ 17 ਅਗਸਤ ਨੂੰ ਚੋਣਾਂ ਹੋਣੀਆਂ, ਵੋਟਾਂ ਪੈਣੀਆਂ, ਲੋਕ ਆਣ। ਵੋਟਾਂ ਵਾਲੇ ਦਿਨ ਜਿਹੜਾ ਇੱਥੇ ਲੋਕਾਂ ਦੀ ਨ੍ਹੇਰ ਪੈਣਾ, ਜਿਹੜਾ ਅੰਨ੍ਹੀ ਪੈਣੀ ਹੈ, ਉਹ ਇੱਕ ਪਾਸੇ ਹੈਗਾ, ਲੇਕਿਨ ਜਿਹੜਾ ਇਹਦੀ ਹੁਣ ਜਿਹੜੀ ਲੋਕਾਂ ਦੀ ਮੋਬਿਲਾਈਜੇਸ਼ਨ ਹੈ, ਉਹ ਦੇਖਣ ਵਾਲੀ ਹੈ। ਕੈਪੀਟਲ ਹਿੱਲ ਦੇ ਸਾਹਮਣੇ ਤੁਸੀਂ ਦੇਖੋ ਕਿਸ ਤਰ੍ਹਾਂ ਜਨਾਬ ਸ਼ਿੰਗਾਰ ਕੇ ਸਿੰਘ ਨਿਕਲੇ ਨੇ ਤੇ ਜਨਾਬ ਨਰਿੰਦਰ Modi ਦੀ ਸਿਆਸਤ ਨੂੰ ਕਿੱਲ ਕਰਨ ਦੇ ਨਾਅਰੇ ਲੱਗ ਰਹੇ ਨੇ। ਦਹਿਸ਼ਤਗਰਦ ਕੌਣ ਹੈ, ਟੈਰਰਿਸਟ ਕੌਣ ਹੈ, ਨਰਿੰਦਰ Modi ਦੇ ਨਾਅਰੇ ਲੱਗ ਰਹੇ ਨੇ। ਤੇ ਇਹ ਸਾਰੀ ਮੰਡਲੀ ਜਿਹੜੀ RSS ਦੀ ਹੈ, ਜਿਹੜੀ ਰਿਪਰੈਸ਼ਨ ਕਰਾਉਂਦੀ ਹੈ ਟਰਾਂਸਨੈਸ਼ਨਲ, ਉਹਨਾਂ ਦੇ ਜਨਾਬ ਉੱਥੇ ਪੁਤਲੇ ਜਿਹੜੇ ਨੇ ਉਹ ਲਟਕਾਏ ਗਏ ਨੇ, ਉਹਨਾਂ ਤੇ ਜਨਾਬ ਜੁੱਤਬਾਰੀ ਕੀਤੀ ਗਈ ਹੈ, ਜੂਤ ਮਾਰੇ ਗਏ ਉਹਨਾਂ ਨੂੰ। ਔਰ ਦੂਸਰਾ ਜਗ੍ਹਾ ਜਗ੍ਹਾ ਜਨਾਬ ਆਪਣਾ ਅਮਰੀਕਾ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ, ਖਾਲਿਸਤਾਨ ਦੇ ਝੰਡੇ ਲੱਗ ਗਏ ਨੇ, ਕਾਰ ਰੈਲੀਆਂ ਆ ਰਹੀਆਂ, ਸੜਕਾਂ ਦੇ ਉੱਤੇ ਫਿਰ ਰਹੀ। ਇਸ ਵੇਲੇ ਅਮਰੀਕਾ ਦੇ ਵਿੱਚ ਅਗਰ ਕੋਈ ਮੂਵਮੈਂਟ ਚੱਲ ਰਹੀ ਹੈ ਤੇ ਸਿਰਫ ਖਾਲਿਸਤਾਨ ਰੈਫਰੈਂਡਮ ਦੀ ਚੱਲ ਰਹੀ ਹੈ। ਇਹ ਤੁਹਾਨੂੰ ਮੈਂ ਖਬਰ ਦੇ ਦਾਂ, ਤੁਸੀਂ ਅਮਰੀਕਾ ਦੇ ਵਿੱਚ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਮੋਬਿਲਾਈਜੇਸ਼ਨ ਜਿਹੜੀ ਹੋ ਰਹੀ ਹੈ, ਉਹ ਖਾਲਿਸਤਾਨ ਰੈਫਰੈਂਡਮ ਦੀ ਹੋ ਰਹੀ ਹੈ। ਕੋਨਿਆਂ 'ਚ, ਗਲੀਆਂ 'ਚ, ਬਾਜ਼ਾਰਾਂ 'ਚ। ਇਹ ਜਨਾਬ ਤੁਸੀਂ ਸੜਕਾਂ ਦੇ ਉੱਤੇ ਜਿਹੜੇ ਨਾ ਵੱਡੇ ਵੱਡੇ ਬਿਲ ਬੋਰਡ ਲਾ ਦਿੱਤੇ ਨੇ ਤਾਂ ਕਿ ਹਰ ਬੰਦਾ ਆਉਣ ਜਾਣ ਵਾਲਾ ਜਿਹੜਾ ਨਾ ਆਪਣਾ ਵੱਡੇ ਜਿਹੜੀ ਸੁਪਰ ਹਾਈਵੇਜ਼ ਨੇ, ਮੋਟਰਵੇਜ਼ ਨੇ, ਉਹਨਾਂ ਉੱਤੇ ਜਨਾਬ ਜਿਹੜੇ ਨਾ ਇਸ ਟਾਈਮ ਨਿਓਨ ਸਾਈਨ ਲਾ ਦਿੱਤੇ ਗਏ ਨੇ ਰੈਫਰੈਂਡਮ 17 ਅਗਸਤ ਨੂੰ। ਤੁਸੀਂ ਵੀ ਯਾਦ ਰੱਖਣਾ, ਪੰਨੂ ਹੁਰੀ ਜਿਹੜੇ ਨੇ ਉਹ ਦਿਨ ਰਾਤ ਇੱਕ ਕਰੀ ਬੈਠੇ ਨੇ, ਵਿਵਸਥਾ ਬਣਾ ਰਹੇ ਨੇ। ਇਹ ਨੰਬਰ ਵੀ ਦੇ ਦਿੱਤੇ ਨੇ ਜਨਾਬ Sikh for Justice. ਤੁਸੀਂ ਆਪਣਾ ਐਕਸ ਹੈਂਡਲ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਉਹਦੇ ਜਨਾਬ ਆਪਣਾ ਨੰਬਰ ਵੀ ਮਿਲ ਜਾਏਗਾ ਕਿ ਤੁਸੀਂ ਕੀ ਕਰਨਾ, ਗਾਈਡਲਾਈਨ ਲੈਣੀ, ਕੀ ਕਰਨਾ, ਕਿੱਥੇ ਆਉਣਾ। ਇਹਦੇ ਨਾਲ ਹੀ, ਰੈਫਰੈਂਡਮ ਦੇ ਨਾਲ ਹੀ ਜੁੜੀ ਹੋਈ ਖਬਰ ਇਹ ਜਿਹੜੀ ਨਾ ਬਰਤਾਨੀਆ ਚੋਂ ਵੀ ਆਈ। ਤੁਹਾਨੂੰ ਮੈਂ ਕੱਲ੍ਹ ਇਹ ਖਬਰ ਦਿੱਤੀ ਸੀ ਕਿ UK ਜਿਹੜੀ ਆਪਣਾ ਚੈਰਿਟੀ ਕਮਿਸ਼ਨ ਹੈ, ਉਹਨੇ ਖਾਲਿਸਤਾਨ ਦਾ ਲਫ਼ਜ਼ ਲਿਖਣਾ ਜਿਹੜਾ ਨਾ ਉਹਨੂੰ ਲੀਗਲ ਕਰਾਰ ਦਿੱਤਾ ਹੈ। ਇਹ ਜਦੋਂ ਖਬਰ ਆਈ ਹੈ ਤੇ ਆਪਣਾ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਇਨਵੈਸਟੀਗੇਸ਼ਨ ਜਿਹੜੀ ਡ੍ਰੌਪ ਕੀਤੀਆਂ ਨੇ, ਫਿਰ ਹਿੰਦੁਸਤਾਨ ਨੂੰ ਤਕਲੀਫ ਹੋਈ ਹੈ। ਮੈਂ ਦੱਸਿਆ ਸੀ ਕਿ ਇੱਕ ਜਿਹੜੀ ਜਰਨਲਿਸਟ ਸੀ ਇੰਡੀਆ ਟੁਡੇ ਦੀ, ਲਵੀਨਾ ਟੰਡਨ, ਉਹਨੇ ਇਹ ਚਵਲ ਮਾਰੀ ਸੀ 6 ਸਾਲ ਪਹਿਲੇ। 6 ਸਾਲ ਤਹਿਕੀਕਾਤ ਚੱਲੀਆਂ, ਕੁਛ ਨਹੀਂ ਨਿਕਲਿਆ, ਕੋਈ ਗੈਰ ਕਾਨੂੰਨੀ ਕੰਮ ਨਹੀਂ ਨਿਕਲਿਆ ਤੇ ਚੈਰਿਟੀ ਕਮਿਸ਼ਨ ਨੇ ਕਿਹਾ ਖਾਲਿਸਤਾਨ ਲਿਖਣਾ ਜਿਹੜਾ ਉਹ ਬਿਲਕੁਲ ਗੈਰ ਕਾਨੂੰਨੀ ਹੈਗਾ। ਉਸ ਤੋਂ ਬਾਅਦ ਇੱਕ ਹੋਰ ਤਕਲੀਫ ਹੁਣ ਮੀਡੀਆ ਨੂੰ ਹੋਣ ਲੱਗੀ ਹੈ ਕਿ ਐਮਏਟੀਵੀ ਜਨਾਬ ਇਹਨਾਂ ਨੇ ਆਪਣਾ ਕੱਲ੍ਹ ਰਾਤ ਇੱਕ ਪ੍ਰੋਗਰਾਮ ਕਰ ਦਿੱਤਾ, ਉਹਦੀ ਵੀ ਆਫਕਾਮ 'ਚ ਜਿਹੜੀ ਨਾ ਕੰਪਲੇਂਟ ਚਲੀ ਗਈ ਹੈ, ਇਹਦਾ ਵੀ ਮੱਕੂ ਠੱਪਿਆ ਜਾਣਾ। ਦੂਸਰਾ, UK ਦੇ ਵਿੱਚ ਇਹ ਜਨਾਬ ਕਿਹੜਾ ਲੈਸਟਰ ਸ਼ਾਇਰ ਕਾਉਂਟੀ ਦੇ ਵਿੱਚ ਜਨਾਬ ਭਰਪੂਰ ਤਰੀਕੇ ਨਾਲ ਜਿਹੜਾ ਉਹੀ ਰੈਫਰੈਂਡਮ ਦੀ ਜਿਹੜੀ ਆਪਣਾ ਮਸ਼ਹੂਰੀ ਕੀਤੀ ਗਈ ਹੈ। ਉੱਥੋਂ ਵੀ ਸਿੰਘ ਜਿਹੜੇ ਨੇ ਤਿਆਰ ਹੋ ਕੇ ਵੋਟਾਂ ਪਾਉਣ ਵਾਸਤੇ UK ਚੋਂ ਅਮਰੀਕਾ ਜਿਹੜਾ ਨਾ ਉਹ ਚੱਲ ਪਏ ਨੇ। ਇਹ ਦੇਖੋ ਜਨਾਬ, ਕਿੱਡਾ ਕਿੱਡਾ ਵੱਡਾ ਤੇ ਸੁਭਾਗੇ ਦੀ ਗੱਲ ਹੈ ਜਨਾਬ, UK ਦੇ ਵਿੱਚੋਂ ਸਿੰਘ ਭਰਾ ਜਿਹੜੇ ਨੇ ਉਹ ਲੈ ਕੇ ਜੱਥਾ ਪੂਰਾ ਉਹ ਵੋਟਾਂ ਪਾਉਣ ਵਾਸਤੇ, ਉਹਦੀ ਆਪਣਾ ਉੱਥੇ ਵੋਲੰਟੀਅਰ ਕਰਨ ਵਾਸਤੇ ਆਪਣੇ ਉਹ ਵਾਸ਼ਿੰਗਟਨ ਪਹੁੰਚ ਰਹੇ ਨੇ। ਤੇ ਉੱਥੇ ਜਨਾਬ ਉਹਨਾਂ ਨੇ ਬੜਾ ਵੱਡਾ ਜਿਹੜਾ ਆਪਣਾ ਜਲੂਸ ਵੀ ਕੱਢਿਆ। ਆਹ ਤੁਸੀਂ ਉਹਨਾਂ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਤੇ ਜਨਾਬ ਮੈਨੂੰ ਦਿਓ ਤੁਸੀਂ ਹੁਣ ਇਜਾਜ਼ਤ, ਤੇ ਖਾਲਿਸਤਾਨ ਰੈਫਰੈਂਡਮ ਦੇ ਨਾਲ ਜੁੜੀ ਨਿੱਕੀ ਨਿੱਕੀ ਖਬਰ ਵੀ ਜਿਹੜਾ ਉਹ ਤੁਹਾਨੂੰ ਮੈਂ ਪਹੁੰਚਾਵਾਂਗਾ। ਮੇਰੀ ਹੁਣ ਡਿਊਟੀ ਲੱਗ ਗਈ ਹੈ, ਮੈਂ ਹੁਣ ਤੁਹਾਨੂੰ ਸਾਰੀਆਂ ਖਬਰਾਂ ਜਿਹੜੀਆਂ ਨੇ, ਕੀ ਹੋ ਰਿਹਾ, ਕਿੱਥੇ ਪਹੁੰਚਿਆ, ਕਿਸ ਤਰ੍ਹਾਂ ਦੀ ਵਿਵਸਥਾ ਬਣੀ ਹੈ, ਕਿੰਨੇ ਲੋਕ ਆ ਰਹੇ ਨੇ, ਕਿੱਧਰੋਂ ਕਿੱਧਰੋਂ ਆ ਰਹੇ ਨੇ, ਸਾਰੀਆਂ ਗੱਲਾਂ ਜਨਾਬ ਤੁਹਾਨੂੰ ਮੈਂ ਨਾਲ ਨਾਲ ਜਿਹੜਾ ਰੋਜ਼ਾਨਾ ਦੇ ਬੇਸ ਦੇ ਉੱਤੇ ਦੱਸਦਾ ਰਹਾਂਗਾ। ਮੈਨੂੰ ਦਿਓ ਜਨਾਬ ਇਜਾਜ਼ਤ, ਮੈਨੂੰ ਦਿਓ ਇਜਾਜ਼ਤ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਜਨਾਬ ਗੁਰੂ ਜੀ ਤੁਹਾਨੂੰ ChardiKala ਚ ਰੱਖੇ।